ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾ ਆਪਣੇ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਾਂ ਇੱਕ ਆਪਣਾ ਨਵਾਂ ਚੈਨਲ ਖੋਲ੍ਹਿਆ, ਪਲੀਜ਼ ਤੁਸੀਂ ਉਸ ਚੈਨਲ ਤੇ ਵੀ ਜਾ ਕੇ ਇਸ ਤਰ੍ਹਾਂ ਹੀ ਚੈਨਲ ਨੂੰ ਪਿਆਰ ਦਿਓ ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਪਿਆਰ ਦਿੱਤਾ ਵਾ। ਉਸ ਚੈਨਲ ਤੇ ਆਪਾਂ ਜਿਹੜੇ ਕੁਕਿੰਗਸ ਦੀਆਂ ਵੀਡੀਓ ਪਾਵਾਂਗੇ ਤੇ ਨਾਲ ਹੀ ਆਪਾਂ ਆਪਣੇ ਵਲੌਗ ਪਾਵਾਂਗੇ, ਸਿਮਰਨ ਕਿਚਨ ਐਂਡ ਵਲੌਗ, ਤੇ ਉਹ ਵਾਲਾ ਆਪਣਾ ਜਿਹੜਾ ਨਵਾਂ ਚੈਨਲ ਆ, ਤੁਸੀਂ ਉਸ ਚੈਨਲ ਤੇ ਵੀ ਜਾ ਕੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ। ਬਾਕੀ ਜ਼ਿਆਦਾ ਟਾਈਮ ਤੁਹਾਡਾ ਅਸੀਂ ਵੇਸਟ ਨਹੀਂ ਕਰਨਾ, ਉਸ ਤੋਂ ਪਹਿਲਾਂ ਅੱਜ ਆਪਾਂ ਆਪਣੀ ਜਿਹੜੀ ਵੀਡੀਓ ਸਟਾਰਟ ਕਰ ਦਈਏ। ਤੇ ਆਪਾਂ ਰੋਜ਼ ਆਪਣੇ ਚਿਹਰੇ ਤੇ ਕੋਈ ਨਾ ਕੋਈ ਚੀਜ਼ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਆਪਣਾ ਲਗਾ ਕੇ ਚਿਹਰੇ ਨੂੰ ਆਪਣੇ ਨੂੰ ਨਿਖਾਰ ਸਕਦੇ ਹਾਂ। ਤੇ ਕਦੀ ਕਦੀ ਹੁੰਦਾ ਕਿ ਸਾਡੇ ਕੋਲ ਕਿਸੇ ਵੀ ਚੀਜ਼ ਦੇ ਟਾਈਮ ਨਹੀਂ ਹੈ ਤੇ ਹਰ ਇੱਕ ਦਾ ਦਿਲ ਤੇ ਕਰਦਾ ਕਿ ਚਿਹਰਾ ਸਾਡਾ ਸਾਫ਼ ਹੋਵੇ, ਹਨਾ। ਤੇ ਜਿਹੜੀ ਅੱਜ ਤੇ ਮੈਂ ਚੀਜ਼ ਦੱਸਣ ਲੱਗੀ, ਜੇ ਤੁਸੀਂ ਇਹ ਵਾਲੀ ਚੀਜ਼ ਇਸਤੇਮਾਲ ਕਰਨ ਲੱਗ ਪਏ ਤੇ ਤੁਸੀਂ ਕਦੀ ਵੀ ਕਿਸੇ ਵੀ ਤਰ੍ਹਾਂ ਦੇ ਟਾਈਮ ਵਿੱਚ ਪਾਰਲਰ ਨਹੀਂ ਜਾਓਗੇ, ਇਹੀ ਚੀਜ਼ ਇਸਤੇਮਾਲ ਕਰੋਗੇ। ਕਿਉਂਕਿ ਸਾਡੀਆਂ ਦਾਦੀਆਂ ਨਾਨੀਆਂ ਜਿਹੜੀਆਂ ਵਾ, ਵਿਆਹਾਂ ਦੇ ਟਾਈਮ ਵੀ ਇਹੀ ਚੀਜ਼ ਇਸਤੇਮਾਲ ਕਰਦੀਆਂ ਸੀ। ਜਦੋਂ ਵੀ ਕੁੜੀਆਂ ਦੇ ਵਿਆਹ ਹੁੰਦੇ ਤੇ ਜ਼ਿਆਦਾ ਚੀਜ਼ ਇਹ ਇਸਤੇਮਾਲ ਕੀਤੀ ਜਾਂਦੀ। ਆਖਿਰ ਇਹਦਾ ਕੋਈ ਤੇ ਕਾਰਨ ਸੀ ਕਿ ਇਹਦੇ ਨਾਲ ਸਾਡੀ ਤਵਚਾ ਨੂੰ ਕਿੰਨਾ ਫਾਇਦਾ ਹੁੰਦਾ ਸੀ, ਤਾਂ ਹੀ ਕਰਕੇ ਸਾਡੀਆਂ ਜਿਹੜੀਆਂ ਬਜ਼ੁਰਗ ਮਾਤਾਵਾਂ ਸੀ, ਉਹ ਇਸ ਚੀਜ਼ਾਂ ਦਾ ਜਿਹੜੀ ਰੈਮੇਡੀ ਉਹਨਾਂ ਦੇ ਕੋਲ ਸੀ ਤੇ ਉਹ ਸਾਨੂੰ ਵਰਤਣ ਨੂੰ ਦਿੰਦੀਆਂ ਸੀ। ਵੈਸੇ ਵੀ ਘਰ ਦੇ ਵਿੱਚ ਵੀ ਜਿਹੜੀਆਂ ਲੇਡੀਜ਼ ਵਾ, ਇਸ ਚੀਜ਼ ਨੂੰ ਵਰਤ ਸਕਦੀਆਂ ਵਾ, ਕਿਉਂਕਿ ਇਹਦਾ ਬਹੁਤ ਹੀ ਜ਼ਿਆਦਾ ਫਾਇਦਾ ਸਕਿਨ ਨੂੰ ਹੁੰਦਾ ਵਾ। ਨਾਲੇ ਤੇ ਇਹਦਾ ਨਾਲ ਕੋਈ ਵੀ ਸਕਿਨ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਤਲਬ ਸਕਿਨ ਨੂੰ ਖਰਾਬ ਨਹੀਂ ਹੁੰਦੀ। ਜਿਸ ਤਰ੍ਹਾਂ ਦਾ ਕੋਈ ਚੀਜ਼ ਲਗਾਉਣ ਨਾਲ ਸਾਡੀ ਸਕਿਨ ਤੇ ਸੜਨ ਲੱਗ ਪਈ, ਇਨਫੈਕਸ਼ਨ ਹੋ ਗਿਆ, ਦਾਣੇ ਹੋ ਗਏ, ਹਨਾ, ਹਰ ਇੱਕ ਨੂੰ ਇਹ ਚੀਜ਼ਾਂ ਸੂਟ ਕਰਦੀਆਂ ਜਿਹੜੀ ਆਪਾਂ ਤੁਹਾਨੂੰ ਅੱਜ ਰੈਮੇਡੀ ਦੱਸਣੀ ਆ। ਤੇ ਰੈਮੇਡੀ ਆਪਾਂ ਤੁਹਾਨੂੰ ਦੱਸਣੀ ਆ ਕਿ ਆਪਾਂ ਦਹੀਂ ਲੈ ਲਿਆ ਵਾ, ਦਹੀਂ ਲੈ ਲਿਆ ਵਾ, ਨਾਲ ਆਪਾਂ ਲੈ ਲਿਆ ਵੇਸਣ, ਥੋੜ੍ਹੀ ਜਿਹੀ ਆਪਾਂ ਲੈ ਲਈ ਆ ਹਲਦੀ। ਤੇ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਉਣਾ ਤੇ ਕਿਸ ਤਰ੍ਹਾਂ ਆਪਣੇ ਚਿਹਰੇ ਤੇ ਲਗਾਉਣਾ ਵਾ, ਚਲੋ ਆਓ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਕਿਸ ਤਰ੍ਹਾਂ ਇਹਨੂੰ ਤਿਆਰ ਕਰਨਾ ਵਾ। ਸਭ ਤੋਂ ਪਹਿਲਾਂ ਆਪਾਂ ਦਹੀਂ ਦੇ ਜਿਹੜੇ ਆ ਇੱਕ ਵੱਡਾ ਚਮਚਾ ਪਾ ਲੈਣਾ ਵਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਵਾ ਵੇਸਣ ਪਾਉਣਾ ਵਾ। ਵੇਸਣ ਦੇਖ ਸਕਦੇ ਜੇ, ਮੇਰੇ ਕੋਲ ਇੱਕ ਚਮਚ ਦੇ ਲਾਗੇ ਬੰਨੇ ਵੇਸਣ ਆ। ਮੈਂ ਇਸ ਤਰ੍ਹਾਂ ਹੀ ਵੇਸਣ ਪਾ ਲਿਆ। ਤੁਸੀਂ ਚਾਹੋ ਤੇ ਇਹਦੇ ਵਿੱਚ ਜਿਹੜਾ ਵੇਸਣ ਆ ਚਮਚ ਦੇ ਨਾਲ ਨਾਪ ਕੇ ਵੀ ਪਾ ਸਕਦੇ ਆ। ਇੱਧਰ ਆਪਾਂ ਥੋੜ੍ਹੀ ਜਿਹੀ ਹਲਦੀ ਲਈ ਆ, ਦੋ ਤਿੰਨ ਚੁਟਕੀਆਂ ਤੋਂ ਨਾਲ ਲਾਗੇ ਹੀ ਆਪਾਂ ਹਲਦੀ ਪਾਉਣੀ ਆ, ਕਿਉਂਕਿ ਜਿਹੜੀ ਹਲਦੀ ਹੁੰਦੀ ਆ ਇਹ ਸਾਡੇ ਸਕਿਨ ਨੂੰ ਨਾ ਕਿਸੇ ਵੀ ਚੀਜ਼ ਦੀ ਇਨਫੈਕਸ਼ਨ ਤੋਂ ਬਚਾਉਂਦੀ ਆ। ਜਿਸ ਤਰ੍ਹਾਂ ਕਿਸੇ ਵੀ ਚੀਜ਼ ਦੀ, ਜਿੱਦਾਂ ਮੰਨ ਲਓ ਪਿੰਪਲ ਹੀ ਨਿਕਲਦੇ ਆ, ਕਿਉਂਕਿ ਹਲਦੀ ਜਿਹੜੀ ਐਂਟੀਬਾਇਓਟਿਕ ਹੁੰਦੀ ਆ ਤੇ ਹਰ ਇੱਕ ਚੀਜ਼ ਨੂੰ ਹੋਣ ਤੋਂ ਸਾਡੀ ਸਕਿਨ ਤੇ ਰੋਕਦੀ ਆ। ਹਲਦੀ ਦਾ ਜਿਹੜਾ ਨਾ ਬਹੁਤ ਵਧੀਆ ਰੋਲ ਜਿਹੜਾ ਵਾ ਸਾਡੀ ਸਕਿਨ ਵਾਸਤੇ ਮੰਨਿਆ ਗਿਆ ਵਾ। ਪਹਿਲਾਂ ਤੁਸੀਂ ਵੇਖਦੇ ਸੀ ਐਂਟੀਬਾਇਓਟਿਕ ਕਰੀਮਾਂ ਵੀ ਸਾਡੇ ਚਿਹਰੇ ਤੇ ਲਾਉਣ ਨੂੰ ਆਉਂਦੀਆਂ ਸੀ। ਹੁਣ ਲੋਕੀ ਜਿਹੜਾ ਵਾ ਐਂਟੀਬਾਇਓਟਿਕ ਕਰੀਮਾਂ ਓਨੀਆਂ ਨਹੀਂ ਲਗਾਉਂਦੇ, ਪਰ ਹਲਦੀ ਨੂੰ ਆਪਾਂ ਇਸ ਤਰ੍ਹਾਂ ਆਪਣੇ ਚਿਹਰੇ ਤੇ ਲਗਾ ਸਕਦੇ ਹਾਂ। ਨਾਲੇ ਤੇ ਆਪਣੇ ਇਹਦੇ ਨਾਲ ਪੈਸੇ ਬਚਦੇ ਆ ਤੇ ਨਾਲੇ ਆਪਾਂ ਨੂੰ ਇਹਦਾ ਫਾਇਦਾ ਵੀ ਜਿਹੜਾ ਬਹੁਤ ਵਧੀਆ ਹੁੰਦਾ ਵਾ। ਦੇਖੋ, ਆਪਾਂ ਇੱਕ ਵਟਣੇ ਵਾਂਗੂ ਬਣਾ ਕੇ ਇਹਨੂੰ ਤਿਆਰ ਕਰ ਲਿਆ ਵਾ, ਠੀਕ ਹੈ। ਆਪਾਂ ਇਹਦੇ ਵਿੱਚ ਸਰੋਂ ਦਾ ਤੇਲ ਨਹੀਂ ਪਾਇਆ ਵਾ, ਕਿਉਂਕਿ ਆਪਾਂ ਇਹਦੇ ਵਿੱਚ ਦਹੀਂ ਪਾਇਆ ਵਾ। ਜੇ ਤੁਸੀਂ ਚਾਹੋ ਤੇ ਇਹਦੇ ਵਿੱਚ ਸਰੋਂ ਦਾ ਤੇਲ ਪਾ ਸਕਦੇ, ਪਰ ਸਰੋਂ ਦਾ ਤੇਲ ਪਹਿਲਾਂ ਨਾ ਪਾਉਂਦੇ ਸੀ ਤਾਂ ਕਰਕੇ, ਕਿਉਂਕਿ ਉਦੋਂ ਲੋਕੀ ਦਹੀਂ ਨਹੀਂ ਪਾਉਂਦੇ, ਹੈ ਨਾ। ਤੇ ਹੁਣ ਲੋਕੀ ਦਹੀਂ ਦਾ ਇਸਤੇਮਾਲ ਕਰਦੇ ਆ। ਸਰੋਂ ਦਾ ਤੇਲ ਜਿਹੜਾ ਵੈਸੇ ਵੀ ਅੱਜ ਕੱਲ੍ਹ ਜਿਹੜੇ ਮਿਕਸ ਸਰੋਂ ਦੇ ਤੇਲ ਆਉਂਦੇ, ਕਦੀ ਕਦੀ ਉਸ ਅੱਖਾਂ ਨੂੰ, ਇਹ ਸਭ ਚੀਜ਼ਾਂ ਨੂੰ ਲੱਗਦੇ ਵੀ ਬੜੇ, ਇਸ ਕਰਕੇ ਉਹ ਆਪਾਂ ਨਹੀਂ ਪਾਉਂਦੇ ਆ। ਤੇ ਕਰੀਮ ਦੇਖੋ ਬਣ ਕੇ ਆਪਣੀ ਵਧੀਆ ਵਧੀਆ ਤਿਆਰ ਹੋ ਗਈ ਆ। ਤੇ ਆਪਾਂ ਇਹਨੂੰ ਕਿਸ ਤਰ੍ਹਾਂ ਲਗਾਉਣਾ, ਚਲੋ ਆਓ ਤੁਹਾਨੂੰ ਦੱਸਦੇ ਆ। ਦੇਖੋ, ਕਰੀਮ ਆਪਾਂ ਬਣਾ ਲਈ ਆ, ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ, ਹੈ ਨਾ। ਇੱਕਦਮ ਤੁਹਾਨੂੰ ਇਹ ਵੇਖ ਕੇ ਯਾਦ ਆ ਗਿਆ ਹੋਣਾ ਕਿ ਵਿਆਹਾਂ ਦੇ ਵਿੱਚ ਇਹੀ ਵਟਣੇ ਦਾ ਇਸਤੇਮਾਲ ਕੀਤਾ ਜਾਂਦਾ, ਕੁੜੀ ਮੁੰਡੇ ਨੂੰ ਇਹੀ ਵਟਣਾ ਲਾਇਆ ਜਾਂਦਾ। ਇਹ ਸਾਡਾ ਜਿਹੜਾ ਵਟਣਾ ਵਾ, ਇਹ ਸਾਡਾ ਵਟਣਾ ਮਤਲਬ ਕਿ ਸਾਡੀਆਂ ਨਹੀਂ ਬੋਲਦੇ, ਸਾਡੇ ਇੱਕ ਵਿਰਸੇ ਦਾ, ਇੱਕ ਸਾਡੇ ਸੱਭਿਆਚਾਰ ਦਾ ਬਹੁਤ ਹੀ ਜ਼ਿਆਦਾ ਜਿਹੜਾ ਜ਼ਰੂਰੀ ਅੰਗ ਆ, ਕਿਉਂਕਿ ਵਿਆਹ ਸ਼ਾਦੀ ਦੇ ਵਿੱਚ ਜੇ ਵਟਣਾ ਨਾ ਹੋਵੇ ਤੇ ਅਧੂਰਾ ਵਿਆਹ ਸ਼ਾਦੀ ਹੁੰਦਾ ਵਾ। ਇਸ ਕਰਕੇ ਇਹਦਾ ਇਸਤੇਮਾਲ ਵਿਆਹ ਦੇ ਟਾਈਮ ਕੁੜੀਆਂ ਤੇ ਮੁੰਡੇ ਦੋਵੇਂ ਕਰਦੇ ਆ ਨਿਖਰਨ ਵਾਸਤੇ। ਤੇ ਤੁਸੀਂ ਹੁਣ ਆਪੇ ਸੋਚੋ ਕਿ ਜਿਹੜੀਆਂ ਘਰ ਦੇ ਵਿੱਚ ਅਸੀਂ ਚੀਜ਼ਾਂ ਬਣਾਉਂਦੇ ਆ, ਇਹ ਅਸੀਂ ਅੱਜ ਨਹੀਂ ਬਣਾਉਣ ਲੱਗੇ, ਸ਼ੁਰੂ ਤੋਂ ਸਾਡੇ ਬਜ਼ੁਰਗ ਵੀ ਇਹਨਾਂ ਦਾ ਇਸਤੇਮਾਲ ਕਰਦੇ ਰਹੇ ਆ, ਜਿਸ ਟਾਈਮ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਪਾਰਲਰ ਨਹੀਂ ਹੁੰਦਾ ਸੀ ਤੇ ਕਿਸੇ ਟਾਈਮ ਦੀਆਂ ਕਰੀਮਾਂ ਨਹੀਂ ਸੀ ਹੁੰਦੀਆਂ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਲਾ ਲਿਆ, ਚਮਚ ਆਪਾਂ ਇਹਦੇ ਵਿੱਚ ਚਮਚਾ ਕੱਢਤਾ ਵਾ ਤੇ ਆਪਾਂ ਇਹਨੂੰ ਆਪਣੇ ਚਿਹਰੇ ਤੇ ਇਸ ਤਰ੍ਹਾਂ ਲਗਾਵਾਂਗੇ। ਬਾਕੀ ਜੇ ਤੁਹਾਡੇ ਚਿਹਰੇ ਤੇ ਜਿਸ ਤਰ੍ਹਾਂ ਪਿੰਪਲ ਆ, ਵੱਡੇ ਵੱਡੇ ਪਿੰਪਲ ਹੁੰਦੇ ਨਾ ਕਈਆਂ ਦੇ, ਉਹ ਥੋੜ੍ਹਾ ਜਿਹਾ ਆਰਾਮ ਨਾਲ ਲਗਾਉਣ, ਕਿਉਂਕਿ ਜੇ ਪਿੰਪਲ ਕਿਸੇ ਟਾਈਮ ਛਿੱਲਿਆ ਜਾਂਦਾ ਵਾ। ਔਰ ਇਹਦੇ ਵਿੱਚ ਜਿਹੜਾ ਆਪਾਂ ਵੇਸਣ ਪਾਇਆ ਵਾ ਨਾ, ਉਹ ਇੱਕਦਮ ਸਕਰਬ ਦਾ ਕੰਮ ਕਰਦਾ ਵਾ, ਕਿਉਂਕਿ ਵੇਸਣ ਜਿਹੜਾ ਹੁੰਦਾ ਵਾ ਨਾ, ਉਹਦੇ ਨਾਲ ਸਕਿਨ ਵੈਸੇ ਹੀ ਬੜੀ ਸਾਫ਼ ਹੋ ਜਾਂਦੀ ਆ। ਜੇ ਤੁਸੀਂ ਇਹਦਾ ਡੇਲੀ ਵੀ ਇਸਤੇਮਾਲ ਕਰਦੇ ਆ ਵੇਸਣ ਦਾ, ਤੇ ਬਹੁਤ ਹੀ ਚੰਗੀ ਚੀਜ਼ ਵਾ ਵੇਸਣ ਸਾਡਾ ਚਿਹਰਾ ਸਾਫ਼ ਕਰਨ ਵਾਸਤੇ, ਸਾਡੇ ਚਿਹਰੇ ਨੂੰ ਬਹੁਤ ਸੋਹਣਾ ਸਾਫ਼ ਕਰਦਾ ਵਾ। ਤੇ ਮੇਰੇ ਆਈਬ੍ਰੋ ਤੇ ਵੀ ਲੱਗ ਗਿਆ, ਬਾਰ-ਬਾਰ ਹੱਥ ਮੇਰਾ ਉਧਰ ਹੀ ਜਾਣ ਡਿਆ ਸੀ।
ਚੰਗੀ ਤਰ੍ਹਾਂ ਮੈਂ ਇਹਨੂੰ ਆਪਣੇ ਚਿਹਰੇ ਤੇ ਸਾਰੇ ਲਗਾ ਲਿਆ। 5 ਮਿੰਟ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖਣਾ ਵਾ। ਉਸ ਤੋਂ ਬਾਅਦ ਆਪਾਂ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਚਿਹਰੇ ਤੇ ਮਸਾਜ ਕਰਨੀ ਆ, ਕਿਉਂਕਿ ਇਹਦੇ ਨਾਲ ਜਿਹੜਾ ਚਿਹਰਾ ਸਾਡਾ ਬਹੁਤ ਸੋਹਣਾ, ਬਹੁਤ ਵਧੀਆ ਸਾਫ਼ ਹੁੰਦਾ ਵਾ। ਮੈਂ ਹਜੇ ਪੂਰੇ ਚਿਹਰੇ ਤੇ ਚੰਗੀ ਤਰ੍ਹਾਂ ਮਿਕਸ ਕਰਨ ਡਈ ਆ, ਕਿਸੇ ਵੀ ਜਗ੍ਹਾ ਇਹ ਛੁੱਟ ਨਾ ਜਾਵੇ। ਦੇਖ ਸਕਦੇ, 5 ਮਿੰਟ ਆਪਾਂ ਨੂੰ ਲਗਾਏ ਨੂੰ ਹੋ ਗਏ ਆ ਤੇ ਹੁਣ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਆਪਣੇ ਹੱਥ ਦੀ ਮਦਦ ਦੇ ਨਾਲ ਆਪਣੇ ਨੱਕ ਦੇ ਲਾਗੇ ਇਹਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਰਗੜਾਂਗੇ, ਤਾਂ ਕਿ ਕਿਸੇ ਵੀ ਤਰ੍ਹਾਂ ਦੇ ਜਿੱਦਾਂ ਸਾਡੀ ਸਕਿਨ ਦੇ ਉੱਤੇ ਕਾਲੇ ਕਾਲੇ ਜਿਹੜੇ ਬਲੈਕਹੈੱਡਸ ਹੁੰਦੇ, ਉਹ ਨਿਕਲ ਜਾਣ। ਉਸ ਤੋਂ ਬਾਅਦ ਆਪਾਂ ਜਿਹੜੀ ਆਪਣੀ ਅੱਖਾਂ ਦੇ ਥੱਲੇ ਕਾਲੇ ਘੇਰੇ ਹੁੰਦੇ ਆ, ਉਸ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਸ ਤਰੀਕੇ ਨਾਲ ਸਾਫ਼ ਕਰਨਾ ਵਾ, ਇਸ ਤਰ੍ਹਾਂ, ਠੀਕ ਹੈ। ਇਹਦਾ ਅੱਖਾਂ ਦੇ ਕਾਲੇ ਘੇਰੇ ਵੀ ਦੂਰ ਕਰਨ 'ਚ ਬੜਾ ਫਾਇਦਾ ਹੁੰਦਾ ਵਾ, ਠੀਕ ਹੈ। ਆ ਜਿਹੜੀ ਸਾਡੀ ਇੱਥੇ ਵੀ ਅਸੀਂ ਇਹਨੂੰ ਮਸਾਜ ਕਰਨ ਦਾ ਮਤਲਬ ਆਹੀ ਹੁੰਦਾ ਵਾ ਕਿ ਅਸੀਂ ਸਕਿਨ ਦੇ ਚੰਗੀ ਤਰ੍ਹਾਂ ਨੂੰ ਅੰਦਰ ਪਹੁੰਚਾ ਦਈਏ, ਤਾਂ ਕਿ ਇਹ ਨਾ ਹੋਵੇ ਕਿ ਅਸੀਂ ਉੱਤੇ ਉੱਤੇ ਲਾਇਆ ਤੇ ਉੱਤੇ ਉੱਤੇ ਫਾਇਦਾ ਹੋ ਗਿਆ ਤੇ ਸਕਿਨ ਨੂੰ ਇਹਦਾ ਕੋਈ ਫਾਇਦਾ ਹੀ ਨਹੀਂ ਹੋ ਗਿਆ। ਜੇ ਸਾਡੀ ਸਕਿਨ ਦੇ ਅੰਦਰ ਚੀਜ਼ ਚਲ ਜਾਂਦੀ ਹੈ ਤੇ ਫਿਰ ਸਾਨੂੰ ਜਿਹੜੀ ਅੰਦਰੋਂ ਦੀ ਕੋਈ ਗਰਮੀ ਨਿਕਲਦੀ, ਉਹ ਵੀ ਖਤਮ ਹੋ ਜਾਂਦੀ ਆ। ਤੇ ਨਾਲ ਹੀ ਸਾਡੀ ਸਕਿਨ ਜਿਹੜੀ ਆ, ਆਪਾਂ ਜਦੋਂ ਕਿਸੇ ਵੀ ਜਗ੍ਹਾ ਨੂੰ ਪਾਣੀ ਲਾਉਂਦੇ ਆ ਤੇ ਆਪਾਂ ਉੱਤੇ ਉੱਤੇ ਨਹੀਂ ਨਾ ਰੱਖਦੇ, ਆਪਾਂ ਇੱਕ ਲੇਅਰ ਥੱਲੇ ਪਾਣੀ ਉਹਦਾ ਪਹੁੰਚਾ ਕੇ ਹੀ ਰਹਿੰਦੇ ਆ, ਤਾਂ ਕਿ ਥੋੜ੍ਹੀ ਦੇਰ ਤੱਕ ਲੱਗੇ, ਤਾਂ ਕਿ ਥੱਲੇ ਜ਼ਮੀਨ ਵੀ ਜਿਹੜੀ ਆ ਗਿੱਲੀ ਹੋ ਜੇ, ਹਨਾ। ਉਸ ਤਰ੍ਹਾਂ ਹੀ ਆਪਣੀ ਸਕਿਨ ਵੀ ਹੁੰਦੀ ਆ। ਇਹਨੂੰ ਆਪਾਂ ਮਾਲਿਸ਼ ਜਿਹੜੀ ਇਸੇ ਲਈ ਹੀ ਕਰਦੇ ਆ, ਆਪਾਂ ਇਹਨੂੰ ਮਾਲਿਸ਼ ਵੀ ਬੋਲ ਦਿੰਦੇ ਆ, ਮਸਾਜ ਵੀ ਬੋਲ ਦਿੰਦੇ ਆ, ਹਨਾ। ਆਪਾਂ ਇਸੇ ਲਈ ਕਰਦੇ। ਇੱਕ ਤਾਂ ਸਾਡੀ ਸਕਿਨ ਨੂੰ ਇਹਦੇ ਨਾਲ ਬੜਾ ਆਰਾਮ ਤੇ ਬੜਾ ਮਤਲਬ ਜਿਹੜੇ ਸਾਡਾ ਖੂਨ ਹੁੰਦਾ ਨਾ, ਉਹਦਾ ਦੌਰਾ ਜਿਹੜਾ ਵਾ ਤੇਜ਼ ਹੋ ਜਾਂਦਾ। ਉਹਦੇ ਨਾਲ ਸਾਡੀ ਸਕਿਨ ਵੈਸੇ ਹੀ ਬਹੁਤ ਸੋਹਣਾ ਜਿਹੜਾ ਵਾ ਗਲੋ ਕਰਨ ਲੱਗ ਪੈਂਦੀ ਆ। ਜੇ ਆਪਾਂ ਰੋਜ਼ ਆਪਣੀ ਸਕਿਨ ਤੇ ਕੁਛ ਨਾ ਕੁਛ ਲਾਵਾਂਗੇ ਤੇ ਉਹਨੂੰ ਸਾਫ਼ ਕਰਾਂਗੇ ਤੇ ਸਾਡੀ ਸਕਿਨ ਬਿਲਕੁਲ ਵੀ ਛੇਤੀ ਬੁੱਢੀ ਨਹੀਂ ਹੁੰਦੀ ਆ, ਉਹ ਬਹੁਤ ਦੇਰ ਤੱਕ ਜਵਾਨ ਰਹੂਗੀ। ਜੇ ਤੁਸੀਂ ਥੋੜ੍ਹਾ ਜਿਹਾ ਛੱਡ ਦੋਗੇ ਤੇ ਫਿਰ ਉਹਨੇ ਸਕਿਨ ਨੇ ਵੀ ਆਪਣੇ ਆਪ ਜਿਹੜਾ ਵਾ ਡਲ ਹੋ ਜਾਣਾ। ਜਿਸ ਤਰ੍ਹਾਂ ਸਾਡੀ ਆਪਾਂ ਕਿਸੇ ਜ਼ਮੀਨ ਨੂੰ ਪਾਣੀ ਨਾ ਲਾਈਏ ਤੇ ਵੇਖ ਸਕਦੇ ਨਾ ਧਰਤੀ ਕਿੱਦਾਂ ਫਟ ਜਾਂਦੀ ਆ, ਉਸੇ ਤਰ੍ਹਾਂ ਸਾਡੀ ਸਕਿਨ ਵੀ ਹੁੰਦੀ ਆ। ਇਹਦਾ ਵੀ ਸਾਨੂੰ ਧਿਆਨ ਰੱਖਣਾ ਪੈਂਦਾ। 5 ਮਿੰਟ ਲਈ ਮੈਂ ਇਹਦੀ ਚੰਗੀ ਵਾਲੀ ਮਸਾਜ ਕਰ ਲਈ ਆ। ਦੇਖੋ ਭਈ, ਚਿਹਰਾ ਆਪਣਾ ਬਿਲਕੁਲ ਇੱਕਦਮ ਆਪਾਂ ਸਾਫ਼ ਕਰ ਲਿਆ ਵਾ। ਜਿਸ ਤਰ੍ਹਾਂ ਆਪਾਂ ਰੋਜ਼ ਆਪਣਾ ਸਾਬਣ ਨਾਲ ਚਿਹਰਾ ਧੋਂਦੇ ਆ ਤੇ ਉਹ ਜਿਹੜਾ ਵਾ ਸਾਡਾ ਓਨਾ ਸਾਫ਼ ਨਹੀਂ ਹੁੰਦਾ। ਇਹ ਚੀਜ਼ਾਂ ਦੇ ਨਾਲ ਜਿਹੜਾ ਚਿਹਰਾ ਵਾ ਸਾਡਾ ਦਿਨ ਬ ਦਿਨ ਨਿਖਰਦਾ ਵੀ ਜਾਂਦਾ ਵਾ, ਕਿਉਂਕਿ ਸਾਬਣ ਦਾ ਕੰਮ ਸਿਰਫ ਥੋੜ੍ਹੀ ਦੇਰ ਦਾ ਹੁੰਦਾ, ਪਰ ਇਹ ਜਿਹੜੀਆਂ ਚੀਜ਼ਾਂ ਵਾ ਸਾਡੀ ਸਕਿਨ ਨੂੰ ਹਮੇਸ਼ਾ ਲਈ ਇਹ ਜਵਾਨ ਬਣਾ ਸਕਦੇ ਜੇ ਇਹਨੂੰ ਆਪਾਂ ਲਗਾਤਾਰ ਲਾਈਏ। ਤੇ ਤੁਸੀਂ 15 ਦਿਨ ਉਹਨੂੰ ਲਗਾਤਾਰ ਲਗਾ ਕੇ ਆਪਣੇ ਚਿਹਰੇ ਤੇ ਦੇਖਿਓ ਕਿ ਤੁਹਾਨੂੰ ਇਹਦਾ ਕਿੰਨਾ ਸੋਹਣਾ ਤੇ ਕਿੰਨਾ ਵਧੀਆ ਰਿਜ਼ਲਟ ਮਿਲਦਾ।
ਔਰ ਜੇ ਤੁਸੀਂ ਲਗਾਤਾਰ ਲਗਾਇਆ ਤੇ ਤੁਹਾਨੂੰ ਸਭ ਜਣੇ ਪੁੱਛਣਗੇ ਵੀ ਕਿ ਮਤਲਬ ਤੁਸੀਂ ਚਿਹਰੇ ਤੇ ਹੁਣ ਕੀ ਖਾਸ ਲਾਉਂਦੇ, ਤੁਹਾਡਾ ਚਿਹਰਾ ਬਹੁਤ ਬੜਾ ਵਧੀਆ ਰੋਜ਼ ਚਮਕਦਾ ਵਾ। ਤੇ ਫਿਰ ਜਦੋਂ ਤੁਹਾਨੂੰ ਕੋਈ ਪੁੱਛੂਗਾ ਤੇ ਤੁਹਾਨੂੰ ਆਪਣੇ ਆਪ 'ਚ ਲੱਗਣਾ ਕਿ ਹਾਂ ਬਈ ਸਹੀ 'ਚ ਚਿਹਰੇ 'ਚ ਤੇ ਬਹੁਤ ਫਰਕ ਨਜ਼ਰ ਆਉਣ ਡਿਆ ਵਾ। ਤੇ ਜਦੋਂ ਤੁਹਾਨੂੰ ਫਰਕ ਨਜ਼ਰ ਆਉਣ ਡਿਆ ਪਿਆ ਤੇ ਤੁਸੀਂ ਫਿਰ ਖੁਦ ਬਖੁਦ ਇਹਨੂੰ ਛੱਡ ਨਹੀਂ ਸਕਣਾ, ਤੁਸੀਂ ਫਿਰ ਇਹਨੂੰ ਡੇਲੀ ਇਸਤੇਮਾਲ ਕਰਨਾ, ਕਿਉਂਕਿ ਇਹ ਵੈਸੇ ਵੀ ਸਾਡੀ ਜਿਹੜੇ ਪਹੁੰਚ ਦੇ ਅੰਦਰ ਵਾਲੀ ਚੀਜ਼ ਵਾ। ਔਰ ਕੰਮ ਕਰਦਿਆਂ ਕਰਦਿਆਂ ਅਸੀਂ ਕਦੀ ਵੀ ਆਪਣੇ ਲਈ 5 ਮਿੰਟ ਦਾ ਟਾਈਮ ਕੱਢ ਕੇ ਇਹਨੂੰ ਲਗਾ ਸਕਦੇ ਹਾਂ ਤੇ ਚਿਹਰਾ ਬਹੁਤ ਸੋਹਣਾ ਸਾਫ਼ ਹੋ ਜਾਊਗਾ। ਕਿਉਂਕਿ ਜੇ ਆਪਾਂ ਆਪਣੇ ਚਿਹਰੇ ਤੇ ਕੋਈ ਚੀਜ਼ ਨਹੀਂ ਲਗਾਉਂਦੇ ਤੇ ਆਪਾਂ ਟਾਈਮ ਤੋਂ ਪਹਿਲਾਂ ਹੀ ਆਪਣਾ ਜਿਹੜਾ ਚਿਹਰਾ ਉਹ ਢਿਲਕਣ ਡੈ ਪੈਂਦਾ ਵਾ, ਕਿਉਂਕਿ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਚਿੰਤਾ ਹੁੰਦੀਆਂ ਬਹੁਤ ਤਰੀਕੇ ਦੇ ਨਾਲ ਦੀਆਂ, ਔਰ ਉਹਦੇ ਨਾਲ ਸਾਡਾ ਜਿਹੜਾ ਚਿਹਰਾ ਵਾ ਨਾ, ਸਾਰਾ ਬੋਝ ਜਿਹੜਾ ਚਿਹਰੇ ਤੇ ਆ ਜਾਂਦਾ। ਇਸ ਕਰਕੇ ਬਾਕੀ ਚੀਜ਼ਾਂ ਦੇ ਨਾਲ ਨਾਲ ਸਾਨੂੰ ਆਪਣੇ ਚਿਹਰੇ ਦਾ ਵੀ ਖਿਆਲ ਵੀ ਰੱਖਣਾ ਚਾਹੀਦਾ ਵਾ ਤੇ ਸਾਨੂੰ ਆਪਣੀ ਵੀ ਥੋੜ੍ਹੀ ਚਿੰਤਾ ਕਰਨੀ ਚਾਹੀਦੀ। ਇਸ ਕਰਕੇ ਪਹਿਲਾਂ ਸਭ ਤੋਂ ਆਪਣੇ ਚਿਹਰੇ ਨੂੰ ਸਾਫ਼ ਕਰੋ, ਕਿਉਂਕਿ ਚਿਹਰਾ ਸਾਡੀ ਪਰਸਨੈਲਿਟੀ ਵਧਾਉਂਦਾ ਵਾ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।